ਅੱਜ ਇੱਕ ਵੀਡੀਓ ਦੇਖ ਕੇ ਬਹੁਤ ਦਿਲ ਦੁਖੀ ਹੋਇਆ। ਇੱਕ ਕੁੱਤਾ ਜਿਹੜਾ ਇੱਕ ਬੱਚੇ ਦੀ, ਇੱਕ ਜਿਹੜਾ ਇੱਕ ਦਿਨ ਦਾ ਕਿ ਪਤਾ ਨਹੀਂ ਉਹ ਇੱਕ ਚਾਰ ਘੰਟਿਆਂ ਦਾ ਬੱਚਾ ਸੀਗਾ ਛੋਟਾ ਜਿਹਾ, ਉਹਨੂੰ ਕਿਸੇ ਐਡੇ ਕੁ ਬੇਵਕੂਫ ਬੰਦੇ ਜਿਹੜੇ ਇੱਥੇ ਦੁਨੀਆ ਤੇ ਆਏ ਹੋਏ ਆ, ਉਹ ਦੱਬਿਆ ਏ। ਤੇ ਉਹਨਾਂ ਨਾਲੋਂ ਦੇਖੋ ਕੁੱਤਾ ਕਿੰਨਾ ਸਿਆਣਾ। ਉਹ ਚਲੋ ਹੁਣ ਨਹੀਂ ਬਚਿਆ ਵਿਚਾਰਾ ਜਵਾਕ ਤੇ, ਪਰ ਉਹ ਉਹਨੂੰ ਉੱਥੋਂ ਪੱਟ ਕੇ ਲੈ ਆਇਆ। ਉਹ ਕੁੱਤੇ ਨੂੰ ਸਾਲੇ ਨੂੰ ਆਪਣੇ ਨਾਲੋਂ ਵੱਧ ਅਕਲ ਆ ਕਿ ਉਹਨੇ ਉਹ ਕੁ- ਜਵਾ- ਉਹ ਖਾਧਾ ਨਹੀਂ, ਉਹ ਉਹ ਲਿਆ ਕੇ ਸਿੱਧਾ ਮੂਹਰੇ ਸੜਕ ਤੇ ਲਿਆ ਕੇ ਰੱਖਤਾ ਕਿ ਆਹ ਦੇਖ ਲਓ, ਤੁਹਾਡੇ ਤੇ ਲੱਖ ਲਾਹਨਤ ਆ ਜਿਹਨੇ ਉਹਨੂੰ ਦੱਬ ਕੇ ਆਂਦਾ ਤੇ ਜਿਹਨੂੰ ਉਹਨੂੰ ਜਿਹਨੇ ਉਹਨੂੰ ਜੰਮਿਆ। ਮੈਨੂੰ ਤਾਂ ਮਤਲਬ ਕਿ ਸਮਝੋਂ ਬਾਹਰ ਆ ਕੰਮ ਕਿ ਸਾਲਾ ਕਿੱਧਰਲੇ ਪਾਸੇ ਨੂੰ ਦੁਨੀਆ ਜਾ ਰਹੀ ਹੈ। ਜੇ ਤੁਸੀਂ ਕਿਸੇ ਚੀਜ਼ ਦੀ ਟੇਕ ਕੇਅਰ ਹੀ ਨਹੀਂ ਕਰ ਸਕਦੇ, ਉਹਨੂੰ ਕਾਹਤੇ ਇੱਥੇ ਦੁਨੀਆ ਤੇ ਲੈ ਕੇ ਆਏ ਹੋ? ਨਾਲੇ ਉਹ ਵੀ ਇੱਕ ਛੋਟਾ ਜਿਹਾ ਜਵਾਕ ਜਿਹੜਾ ਕਿ ਹਜੇ ਉਹਨੇ ਆ ਕੇ ਕੁਛ ਦੇਖਿਆ ਵੀ ਨਹੀਂ, ਉਹਨੂੰ ਥੋੜ੍ਹ- ਉਹਨੂੰ ਤੁਸੀਂ ਜੰਮਿਆ, ਜੰਮ ਕੇ ਕੱਢ ਕੇ ਉਹ ਮਾਰਿਆ ਤੇ ਚੱਕ ਕੇ ਉਹਨੂੰ ਦੱਬਤਾ। ਕਿੱਡੀ ਕੁ ਕਿਤੇ ਮਹਾਨ ਵਾਲੀ ਗੱਲ ਇਹ। ਲੱਖ ਲਾਹਨਤ ਆ ਜਿਹਨੇ ਵੀ ਇਹ ਕੰਮ ਕੀਤਾ ਵਾ। ਤੇ ਸ਼ਰਮ ਕਰ ਲਓ ਜੇ ਤੁਸੀਂ ਹਜੇ ਵੀ ਭੈਣ ਹਜੇ ਵੀ ਤੁਸੀਂ ਸੌ ਸਾਲ ਪੁਰਾਣੀ ਜਿਹੜੀ ਤੁਹਾਡੀ ਦਿਮਾਗ ਦੇ ਵਿੱਚ ਹੈਗੀ ਆ ਕਿ ਕੁੜੀਆਂ ਨੂੰ ਤੁਸੀਂ ਲੈ ਕੇ ਕਿ ਹਾਂ ਵੀ ਜੇ ਤੁਹਾਡੇ ਘਰੇ ਕੁੜੀ ਜੰਮ ਪਈ ਤੇ ਉਹਨੂੰ ਤੁਸੀਂ ਚੱਕ ਕੇ ਜਾ- ਨਹੀਂ ਤੁਸੀਂ ਸਾਂਭ ਸਕ- ਸਕਦੇ ਤੇ ਉਹਨੂੰ ਤੁਸੀਂ ਦੱਬ ਦੋਗੇ ਜਾ ਕੇ। ਲੱਖ ਲਾਹਨਤ ਆ, ਲੱਖ ਲਾਹਨਤ।